ਤੇ ਦਾਸ ਹਰ ਮਹੀਨੇ ਸਵਾਲ ਪੁੱਛਦਾ ਹੁੰਦਾ, ਦੋ ਸਵਾਲ ਪੁੱਛੀਦੇ ਨੇ ਹਰ ਮਹੀਨੇ, ਤੇ ਜਿਹੜਾ ਸੰਗਤ ਦੋਵਾਂ ਸਵਾਲਾਂ ਦੇ ਸਹੀ ਜਵਾਬ ਦੇਵੇ। ਬਸ ਇੱਕ ਸਵਾਲ ਮੈਂ ਅੱਜ ਪੁੱਛ ਜਾਣਾ, ਉਹਦਾ ਤੁਸੀਂ ਸਾਡੇ WhatsApp ਤੇ ਜਵਾਬ ਦੇਣਾ। ਦੂਜਾ ਸਵਾਲ ਦਸ ਤਰੀਕ ਨੂੰ ਪੁੱਛਾਂਗੇ, ਵੀਹ ਤਰੀਕ ਨੂੰ ਫਿਰ ਦੋਵਾਂ ਸਵਾਲਾਂ ਦੇ ਜਿਹੜੇ ਜਿਹੜੇ ਗੁਰਮੁਖ ਪਿਆਰਿਆਂ ਨੇ ਜਵਾਬ ਦਿੱਤੇ ਹੁੰਦੇ ਨੇ ਨਾ, ਉਹਨਾਂ ਦੇ ਨਾਵਾਂ ਦੀਆਂ ਪਰਚੀਆਂ ਪਾ ਦਈਦੀਆਂ ਤੇ ਫਿਰ ਪਰਚੀਆਂ ਰਾਹੀਂ ਇਨਾਮ ਕੱਢੀ ਦੇ ਨੇ। ਤਿੰਨ ਇਨਾਮ ਕੱਢੇ ਸੀ ਪਿਛਲੇ ਮਹੀਨੇ ਜੂਨ ਦੇ ਵਿੱਚ, ਤੇ ਕਿਸੇ ਸਿੰਘ ਦਾ ਸਾਨੂੰ ਫੋਨ ਆਇਆ, ਕਹਿੰਦੇ ਬਾਬਾ ਜੀ ਤਿੰਨ ਇਨਾਮ ਨਹੀਂ ਕੱਢਣੇ, ਜਾਂ ਚਾਰ ਕੱਢਿਆ ਕਰੋ ਜਾਂ ਪੰਜ ਕੱਢਿਆ ਕਰੋ। ਮੈਂ ਕਿਹਾ ਜਾਂ ਚਾਰ ਕੱਢ ਦਾਂਗੇ ਜਾਂ ਪੰਜ ਕੱਢ ਦਾਂਗੇ, ਇਹਦਾ ਅਰਥ ਦੱਸ ਦਿਓ, ਮਤਲਬ ਦੱਸ ਦਿਓ। ਕਹਿੰਦੇ ਮਤਲਬ ਇਹ ਵੇ ਜਾਂ ਚਾਰ ਸਾਹਿਬਜ਼ਾਦੇ ਜਾਂ ਪੰਜ ਪਿਆਰੇ। ਕਹਿੰਦੇ ਜਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਨਾਮ ਕੱਢ ਦਿਆ ਕਰੋ ਜਾਂ ਪੰਜ ਪਿਆਰੇ, ਤਿੰਨ ਨਾਮ ਨਹੀਂ ਕੱਢਣੇ। ਹੁਣ ਜੁਲਾਈ ਦੇ ਵਿੱਚ ਅਸੀਂ ਸਵਾਲ ਪੁੱਛਣੇ ਨੇ, ਪਹਿਲਾ ਸਵਾਲ ਪੁੱਛਣ ਲੱਗੇ ਆ, ਇਹਦਾ ਜਵਾਬ ਆਪ ਜੀਆਂ ਨੇ ਸਾਡੇ WhatsApp number nine eight seven two three six four five nine four ਅਠਾਨਵੇਂ ਸੱਤ ਸੌ ਤੇਈ ਚੌਂਹਠ ਪੰਜ ਚੁਰਾਨਵੇਂ ਤੇ WhatsApp ਤੇ ਜਵਾਬ ਦੇਣਾ ਆਪ ਜੀਆਂ ਨੇ। ਵੱਧ ਤੋਂ ਵੱਧ ਸੰਗਤਾਂ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਿਆ ਕਰੋ। ਵਾਹਿਗੁਰੂ ਆਸਰਾ YouTube ਤੇ ਚੈਨਲ ਏ, ਉਹਦੇ ਤੇ ਆਪਾਂ ਸਵਾਲ ਅਪਲੋਡ ਕਰਦੇ ਹਾਂ, ਜਿੰਨੀਆਂ ਕਥਾ ਕਰਦੇ ਹਾਂ, ਲੋੜਵੰਦਾਂ ਦੀ ਸੇਵਾ ਕਰਦੇ ਹਾਂ, ਸਵਾਲ ਪੁੱਛਦੇ ਹਾਂ, ਸਾਰੇ ਉਹ ਤੇ ਅਪਲੋਡ ਕਰਦੇ ਹਾਂ। ਪਿਛਲੇ ਮਹੀਨੇ ਚਾਂਦੀ ਦੇ ਸਿੱਕੇ ਕੱਢੇ ਸੀ ਜੀ, ਪਿਓਰ ਚਾਂਦੀ ਦੇ ਸਿੱਕੇ। ਇਸ ਮਹੀਨੇ ਵੀ ਚਾਂਦੀ ਦੇ ਸਿੱਕੇ ਕੱਢਾਂਗੇ। ਪਿਛਲੇ ਮਹੀਨੇ ਇੱਕ ਇਨਾਮ ਇਟਲੀ ਦਾ ਨਿਕਲਿਆ, ਬਾਹਰ ਵਿਦੇਸ਼ ਦੀ ਧਰਤੀ ਦਾ, ਇੱਕ ਬਠਿੰਡੇ ਦਾ ਤੇ ਇੱਕ ਸਾਡੇ ਕੋਲ ਨਗਰ ਪੈਂਦਾ ਇੱਥੇ ਪੁਲ ਪੁਖਤਾ ਸਾਹਿਬ ਦੇ ਕੋਲ, ਉਹਨਾਂ ਦਾ ਇਨਾਮ ਨਿਕਲਿਆ। ਤਿੰਨ ਇਨਾਮ ਨਿਕਲੇ ਸਨ। ਅੱਜ ਅਸੀਂ ਸਵਾਲ ਪੁੱਛਾਂਗੇ ਜੁਲਾਈ ਮਹੀਨੇ ਦਾ ਪਹਿਲਾ ਸਵਾਲ। ਆਪ ਜੀਆਂ ਨੂੰ ਸਮਝ ਆ ਗਿਆ ਹੋਏਗਾ। ਹਰ ਮਹੀਨੇ ਦੋ ਸਵਾਲ ਪੁੱਛਣੇ, ਦੋਵਾਂ ਦੇ ਆਪ ਜੀਆਂ ਨੇ ਸਹੀ ਜਵਾਬ ਦੇਣੇ ਨੇ। ਜੁਲਾਈ ਮਹੀਨੇ ਦਾ ਪਹਿਲਾ ਸਵਾਲ ਹੈ ਜੀ, ਧੰਨ ਗੁਰੂ ਹਰ ਰਾਏ ਪਾਤਸ਼ਾਹ ਜੀਆਂ ਦੇ ਬੱਚਿਆਂ ਦਾ ਨਾਮ ਦੱਸੋ। ਧੰਨ ਗੁਰੂ ਹਰ ਰਾਏ ਪਾਤਸ਼ਾਹ ਦੇ ਬੱਚਿਆਂ ਦੇ ਕੀ ਨਾਮ ਨੇ, ਉਹ ਦੱਸਣੇ ਨੇ ਆਪ ਜੀਆਂ ਨੇ। ਤੇ ਜਵਾਬ ਆਪ ਜੀਆਂ ਨੇ ਸਾਡੇ ਅਠਾਨਵੇਂ ਸੱਤ ਸੌ ਤੇਈ ਚੌਂਹਠ ਪੰਜ ਚੁਰਾਨਵੇਂ ਤੇ WhatsApp ਤੇ ਜਵਾਬ ਦੇਣਾ। ਵਾਹਿਗੁਰੂ ਆਸਰਾ YouTube ਤੇ ਚੈਨਲ ਹੈ ਜੀ, ਉਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਜਾਂ Baba Jaswinder Singh Dasuya Wale ਭਰ ਲਓ ਜਾਂ ਵਾਹਿਗੁਰੂ ਆਸਰਾ ਭਰ ਲਓ, ਚੈਨਲ ਆ ਜਾਂਦਾ। ਅੱਗੇ ਤੋਂ ਅੱਗੇ ਸੰਗਤਾਂ ਨੂੰ ਜੋੜਨਾ, ਇਤਿਹਾਸ ਨਾਲ ਜੋੜਨ ਦਾ ਇੱਕ ਉਪਰਾਲਾ ਕਰਦੇ ਪਏ ਆ ਜੀ। ਆਪ ਜੀਆਂ ਨੇ ਜਵਾਬ ਦੇਣਾ ਜੀ। ਅਗਲਾ ਸਵਾਲ ਜੁਲਾਈ ਮਹੀਨੇ ਦਾ ਦਸ ਤਰੀਕ ਨੂੰ ਆ ਜਾਏਗਾ, ਉਹਦਾ ਵੀ ਜਵਾਬ ਦੇਣਾ ਤੇ ਵੀਹ ਨੂੰ ਫਿਰ ਆਪਾਂ ਡਰਾ ਕੱਢਾਂਗੇ। ਹੋਈਆਂ ਭੁੱਲਾਂ ਦੀ ਖਿਮਾ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।